ਮਿੱਤਰੋ, ਭੁੱਚੋ ਜੋ ਬੱਸ ਸਟੈਂਡ ਦੇ ਵਿੱਚ ਦੁਕਾਨ ਸੀ ਬੂਟੇ ਦੀ, ਆਪਾਂ ਮੁੱਛਾਂ ਕਰਾਉਂਦੇ ਸੀ, ਦਾੜ੍ਹੀ ਕਟਾਉਂਦੇ ਸੀ, ਹਨਾ? ਉਹਨੇ ਦੁਕਾਨ ਉੱਥੋਂ ਬਦਲ ਕੇ ਇੱਧਰ ਕਰ ਲਈ ਬਾਲਿਆਂਵਾਲੀ ਵਾਲੇ ਰੋਡ ਤੇ। ਆ ਸਾਹਮਣੇ ਪੰਜਾਬ ਐਂਡ ਸਿੰਧ ਬੈਂਕ ਆ, ਕਾਰਨਰ ਦੇ ਉੱਤੇ ਦੁਕਾਨ ਆ, ਤੁਸੀਂ ਦੇਖ ਲਿਓ। ਅੱਜ ਓਪਨਿੰਗ ਕਰੀ ਆ, ਪਹਿਲਾਂ ਮੁਬਾਰਕਾਂ ਦਈਏ ਬਾਈ ਨੂੰ। ਠੀਕ ਆ, ਤੁਸੀਂ ਸਾਰੇ ਜਾਣਦੇ ਹੀ ਹੋ ਬੂਟੇ ਨੂੰ। ਆ ਦੇਖੋ ਬਾਈ ਕੋਲੇ ਗਾਹਕ, ਠੀਕ ਹੈ ਜੀ। ਮੁੱਛਾਂ ਕਰਾਉਣ ਇੱਥੇ ਦੂਰੋਂ ਦੂਰੋਂ ਆਉਂਦੇ ਨੇ ਤੇ ਪੂਰਾ ਮਸ਼ਹੂਰ ਹੈ ਬੂਟਾ। ਬੂਟੇ ਬਾਈ, ਪਹਿਲਾਂ ਤਾਂ ਮੁਬਾਰਕਾਂ ਤੈਨੂੰ।
ਬਹੁਤ ਬਹੁਤ ਮੁਬਾਰਕਾਂ ਜੀ।
ਅੱਛਾ, ਦੁਕਾਨ ਇਹ ਆਪਣੀ ਲੈ ਲਈ?
ਹਾਂਜੀ, ਆਪਣੀ ਲੈ ਲਈ।
ਠੀਕ ਹੈ ਬਈ, ਹੁਣ ਸਾਰੇ ਨੋਟ ਕਰ ਲਓ, ਜਿਹਨੇ ਬੂਟੇ ਨੂੰ ਮਿਲਣਾ ਹੈ, ਬਾਲਿਆਂਵਾਲੀ ਵਾਲੇ ਰੋਡ ਤੇ ਸਾਹਮਣੇ ਪੰਜਾਬ ਐਂਡ ਸਿੰਧ ਬੈਂਕ, ਠੀਕ ਹੈ, ਕਾਰਨਰ ਤੇ ਦੁਕਾਨ ਹੈ। ਸਾਰਾ ਨਵਾਂ ਸੈਟਅਪ ਲਾਇਆ, ਸਾਰੇ ਨਵੇਂ ਪ੍ਰੋਡਕਟ ਤੇ ਤੁਹਾਨੂੰ ਪੂਰੀ ਬੈਠਣ ਵਾਸਤੇ ਸੋਫਾ, ਠੀਕ ਹੈ, ਏਸੀ ਬਾਈ ਕਹਿੰਦਾ ਕੱਲ੍ਹ ਨੂੰ ਲੱਗ ਜਾਊਗਾ, ਠੀਕ ਹੈ, ਓਕੇ ਦੀ ਰਿਪੋਰਟ, ਠੰਡਾ ਪਾਣੀ, ਸਾਰੀ ਸਹੂਲਤ ਮਿਲੂਗੀ, ਠੀਕ ਹੈ। ਮੁੱਛਾਂ ਦਾ ਇਹ ਸਪੈਸ਼ਲ ਆ, ਤੁਸੀਂ ਆਪਾਂ ਪਹਿਲਾਂ ਵੀਡੀਓ ਪਾਈ, ਸਾਰੇ ਜਾਣਦੇ ਹੀ ਹੋ, ਮੁੱਛਾਂ ਦੇ ਚੱਕ ਦਿੰਦਾ ਫੱਟੇ। ਕਰ ਲਓ ਨੂੰ, ਆਹ ਨੰਬਰ ਚੱਲੀ ਜਾਂਦਾ, ਇਹ ਤੇ ਤੁਸੀਂ ਸੰਪਰਕ ਕਰ ਸਕਦੇ ਹੋ।